ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਸਰਦਾਰ ਜੀ, ਮੈਂ ਤਾਂ ਇਹ ਗੱਲ ਕਰਦੀ ਸੀ, ਤੁਹਾਡੇ ਵੀ ਧਿਆਨ 'ਚ ਹੋਣਗੀਆਂ ਇਦਾਂ ਦੀਆਂ ਗੱਲਾਂ।
ਹੂੰ।
ਚਾਹ ਚੱਕ ਲਓ।
ਨਾ ਚੱਕਣਾ ਜਾ।
ਮੇਰਾ ਕਈ ਦਿਨ ਦਾ ਚੇਤਾ ਆਈ ਜਾਂਦਾ ਵੀ ਆਪਾਂ ਗੱਲਬਾਤ ਕਰੀਏ।
ਕਿਹੜੇ ਲੈਵਲ ਤੇ?
ਚੁਗਲੀਆਂ ਲੈਵਲ ਤੇ।
ਅੱਛਾ, ਚੁਗਲੀਆਂ ਚੁਗਲੀਆਂ ਚੁਗਲੀਆਂ।
ਹਾਂ, ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੀ ਚੁਗਲੀ ਆ ਬਹੁਤ ਭੈੜੀ ਬਿਮਾਰੀ ਆ।
ਹੂੰ।
ਚੁਗਲੀ ਵਾਲੇ ਦਾ ਪਹਿਲਾ ਸ਼ਬਦ ਪਤਾ ਕੀ ਹੁੰਦਾ?
ਹੂੰ।
ਦੇਖ ਭੈਣੇ, ਮੈਂ ਤੈਨੂੰ ਦੱਸਦੀ ਆ ਇੱਕ ਗੱਲ, ਫਲਾਣੇ ਨੇ ਤੇਰੇ ਬਾਰੇ ਐਂ ਕਿਹਾ।
ਹੂੰ।
ਗੱਲ ਦੱਸਤੀ, ਗੱਲ ਦੱਸਣ ਤੋਂ ਬਾਅਦ ਸਰਦਾਰ ਜੀ ਦੂਜਾ ਸ਼ਬਦ ਪਤਾ ਕੀ ਹੋਊ?
ਹੂੰ।
ਦੇਖ ਮੇਰੀ ਸੁਣ ਗੱਲ ਮੇਰੀ ਭੈਣ, ਤੇਰੇ ਮੂਹਰੇ ਬੰਨੇ ਹੱਥ, ਇੱਕ ਤਾਂ ਨਾ ਕਿਸੇ ਨੂੰ ਦੱਸੀ, ਇੱਕ ਨਾ ਉਹਨੂੰ ਪੁੱਛੀ ਜਿਹਦੀ ਗੱਲ ਦੱਸੀ ਹੈ ਵੀ ਤੁਹਾਨੂੰ ਐਂ ਕਹਿੰਦਾ ਅਗਲਾ, ਠੀਕ ਹੈ।
ਹੂੰ। ਹੂੰ। ਹਾਂ, ਜਿਹਦੀ ਗੱਲ ਦੱਸੀ ਆ। ਹਾਂ। ਹਾਂ।
ਇੱਕ ਮੇਰੀ ਭੈਣ ਟੈਨਸ਼ਨ ਨਾ ਲਈ,
ਹਾਂ, ਨਾ ਟੈਨਸ਼ਨ ਦੇ ਦੇਣੀ ਉਹ ਗੱਲ ਕਰਕੇ।
ਹਾਂ ਟੈਨਸ਼ਨ ਨਾ ਲਈ ਹੈਂ।
ਹੂੰ।
ਦੇਖ ਮੇਰੀ ਭੈਣ, ਕਿਸੇ ਨੂੰ ਨਾ ਦੱਸੀ ਵੀ ਮੈਂ ਤੈਨੂੰ ਆਹ ਗੱਲ ਦੱਸ ਕੇ ਗਈ ਆ।
ਹਾਂ। ਹੂੰ।
ਮੇਰੇ ਵਰਗੀ ਪਈ ਸਾਰੀ ਰਾਤ ਛੱਤ ਕਿੰਨੀ ਨੂੰ ਝਾਕੀ ਜਾਂਦੀ ਆ।
ਫਿਰ ਗਾਹਾਂ ਡਾਇਲੋਗ ਆਇਆ ਨਹੀਂ ਮਾਰਦੀ, ਮੇਰਾ ਤਾਂ ਘਰ ਵਾਲਾ ਜਾਂ ਮੇਰਾ ਤਾਂ ਮੁੰਡਾ ਮੇਰੀਆਂ ਬਾਬਰੀਆਂ ਪੱਟ ਦੂ।
ਹਾਂ
ਹਾਂ, ਤੇਰੀਆਂ ਪੱਟਣ 'ਚ ਰੜਕ ਨਹੀਂ ਛੱਡ ਕੇ ਗਈ ਕੋਈ।
ਦੇਖ ਮੇਰੀ ਭੈਣ, ਜੇ ਤਾਂ ਗੱਲ ਕਰਤੀ ਮੇਰੇ ਮੁੰਡੇ ਨੇ ਤਾਂ ਮੇਰੀ ਗੁੱਤ ਪੱਟ ਦੇਣੀ ਆ, ਹੈਂ, ਮੇਰਾ ਘਰ ਵਾਲਾ ਤਾਂ ਮੈਨੂੰ ਘੜੀਸੀ ਫਿਰੂ।
ਹੂੰ। ਹਾਂ।
ਭਾਈ ਤੁਹਾਡਾ ਤਾਂ ਕਿਸੇ ਦਾ ਮੁੰਡਾ ਗੁੱਤ ਪੱਟਦਾ, ਕਿਸੇ ਦਾ ਘਰ ਵਾਲਾ ਘੜੀਸੀ ਫਿਰਦਾ, ਫਿਰ ਮੇਰੇ ਵਰਗੀ ਦਾ ਕੀ ਬਣੂ?
ਹੂੰ।
ਹੁਣ ਮੈਨੂੰ ਇਹ ਨਹੀਂ ਅੱਜ ਸਾਈ ਸਮਝ ਆਈ, ਮੈਂ ਇਹ ਆਪ ਦੀ ਨਹੀਂ ਗੱਲ ਕਰਦੀ, ਮੈਂ ਦੁਨੀਆਂਦਾਰੀ ਦੀ ਵੀ ਗੱਲ ਕਰਦੀ ਹਾਂ ਬਈ ਦੁਨੀਆਂਦਾਰੀ 'ਚ ਇਹੋ ਜਿਹੇ ਜਿਹੜੇ ਲੋਕ ਨੇ ਡਲਾ ਚੱਕੇ ਤੇ ਨਿਕਲਦੇ ਆ। ਚੁਗਲੀ ਨਿੰਦਿਆ ਬਾਰੇ ਤਾਂ ਦੇਖੋ ਸਾਡੀ ਗੁਰਬਾਣੀ 'ਚ ਵੀ ਲਿਖਿਆ ਹੋਇਆ ਵੀ ਇਹ ਮਹਾਪਾਪ ਹੈ। ਇੱਕ ਹੁੰਨੇ ਆ ਅਸੀਂ ਇਕੱਠੇ ਬੈਠ ਕੇ ਹਾਸੇ ਠੱਠੇ ਕਰਨੇ ਆ, ਅਸੀਂ ਆਪਣੇ ਜਵਾਕਾਂ ਦੀਆਂ ਕੋਈ ਮਜ਼ਾਕੀਆ ਗੱਲਾਂ ਕਰਨੀਆਂ ਜਾਂ ਅਸੀਂ ਦੁੱਖ ਸੁੱਖ ਕਰਨਾ, ਇਹ ਵੱਖਰੀ ਗੱਲ ਹੈ।
ਹੂੰ। ਹੂੰ।
ਇੱਕ ਅਸੀਂ ਮੇਰੇ ਵਰਗੀ ਕੋਲ ਆ ਕੇ ਕਿਸੇ ਨੇ ਕਿਸੇ ਦੇ ਵਿਰੁੱਧ ਗੱਲ ਕਰਤੀ, ਫਿਰ ਮੇਰੇ ਵਰਗੀ ਨੇ ਚੱਲ ਕੇ ਅਗਲੇ ਦੇ ਘਰ ਜਾਣਾ, ਫਿਰ ਕਿਸੇ ਭੈਣ ਨੂੰ ਦੱਸ ਕੇ ਆਉਣਾ ਵੀ ਫਲਾਣੀ ਤੇਰੇ ਬਾਰੇ ਐਂ ਬੋਲਦੀ ਐ।
ਉਹ ਗੋਲਾ ਬਣ ਜਾਂਦਾ ਅਗਲੇ ਦੇ ਅੰਦਰ, ਉਹ ਉਹ ਰੱਖ ਨਹੀਂ ਸਕਦਾ ਵੀ ਆ ਮੈਂ ਸਾਂਭ ਨਹੀਂ ਸਕਦਾ ਇਹਨੂੰ ਗੱਲ ਨੂੰ।
ਹਾਂ, ਉਹ ਰੱਖ ਜੇ ਗੋਲਾ ਬਣ ਗਿਆ ਅੰਦਰ ਜ਼ਹਿਰਵਾ ਫੈਲ ਜੂ।
ਹਾਂ, ਵੀ ਫੁੱਟ ਗਿਆ ਖਰਮ, ਕੰਮ ਖਰਾਬ ਹੋ ਜੂ। ਹਾਂ।
ਹਾਂ, ਫਿਰ ਮੇਰੇ ਵਰਗੀ ਕੰਮ ਛੱਡ ਕੇ ਦਵਾਂ ਦਵਾਂ ਲੈ ਕੇ ਚੁੰਨੀ ਦੱਸਣ ਜਾਂਦੀ ਐ ਵੀ ਨੱਠ ਕੇ ਦੱਸ ਕੇ ਆਵਾਂ, ਹੈਂ।
ਹੂੰ।
ਫਿਰ ਜਾ ਕੇ ਮੇਰੇ ਵਰਗੀ ਕਹਿੰਦੀ ਐ ਵੀ ਦੇਖੀ ਭੈਣੇ, ਊਈਂ ਨਾ ਮੇਰਾ ਨਾਂ ਲੈ ਦੀ ਕਿਤੇ, ਹੈਂ, ਤੈਨੂੰ ਮੈਂ ਦੱਸਦੀ ਆ ਮੇਰਾ ਨਾਂ ਨਾ ਭੈਣੇ ਆਵੇ ਵਿੱਚ।
ਤੈਨੂੰ ਇਹ ਦੱਸਦੀ ਆ ਕੱਲੀ ਨੂੰ ਮੈਂ।
ਇੱਕ ਤੂੰ ਪੁੱਛੀ ਨਾ, ਜਿਹਨੇ ਤੈਨੂੰ ਕਿਹਾ ਉਹਨੂੰ ਪੁੱਛੀ ਨਾ, ਹੈਂ, ਟੈਨਸ਼ਨ ਨਾ ਲਈ ਤੂੰ।
ਹੂੰ।
ਗੱਲ ਤਾਂ ਅਗਲਾ ਇਹੀ ਜਿਹੀ ਦੱਸ ਜਾਂਦਾ ਬਈ ਜਿਹੜੀ ਬਰਦਾਸ਼ਤਗੀ ਤੋਂ ਬਾਹਰ ਹੁੰਦੀ ਹੈ।
ਹੂੰ।
ਫਿਰ ਮੈਂ ਪੁੱਛਾਂ ਮਨਾ, ਮੈਂ ਕਿਸੇ ਨੂੰ ਦੱਸਾਂ ਮਨਾ, ਮੈਂ ਆਪ ਬਣਾ ਟੈਨਸ਼ਨ ਲਵਾਂ।
ਹੁਣ ਤੁਸੀਂ ਇਹ ਦੱਸੋ ਵੀ ਬੰਦਾ ਹੀ ਹੈ, ਇਨਸਾਨ ਹੀ ਹੈ। ਪਹਿਲੀ ਗੱਲ ਹੈ, ਆਪਾਂ ਝੂਠੀ ਗੱਲ ਜਾਂ ਸਾਨੂੰ ਪਤਾ ਲੱਗਦਾ ਵੀ ਸਾਨੂੰ ਕੋਈ ਝੂਠ ਕਹਿੰਦਾ ਹੈ, ਬਾਹਰ ਲੋਕਾਂ ਨੇ ਸਾਡੀ ਝੂਠ ਹਵਾ ਖੰਡਾਈ ਹੋਈ ਹੈ ਵੀ ਇਹ ਇੱਦਾਂ ਦੇ ਆ, ਇੱਦਾਂ ਦੇ ਆ, ਉਹ ਗੱਲਾਂ ਤਾਂ ਆਪਾਂ ਤੋਂ ਬਰਦਾਸ਼ਤ ਹੁੰਦੀਆਂ ਨਹੀਂ। ਐਂ ਜੀ ਕਰਦਾ ਹੁੰਦਾ ਵੀ ਅਗਲੇ ਨੂੰ ਅੰਦਰੋਂ ਕੱਢ ਲਿਆਈਏ। ਠੀਕ ਹੈ ਜੀ। ਬਈ ਜਿਹੜੀ ਚੁਗਲੀ ਨਿੰਦਿਆ, ਮੈਂ ਕਹਿੰਦੀ ਆ ਵੀ ਚੁਗਲੀ ਨਿੰਦਿਆ ਖੁਦ ਵੀ ਨਾ ਕਰੋ, ਔਰ ਜੇ ਕੋਈ ਕਰਦਾ ਹੈ,
ਜੇ ਕੋਈ ਤੁਹਾਡੇ ਕੋਲ ਆ ਕੇ ਕਰਦਾ, ਉਹਨੂੰ ਕਹਿ ਭਾਈ ਤੂੰ ਆਪਣੀ ਗੱਲ ਕਰ ਕੋਈ ਪਰਿਵਾਰ ਦੀ, ਵੀ ਆ ਮੇਰੇ ਕੋਲ ਨਾ ਕਿਸੇ ਦੀ ਕਰ, ਠੀਕ ਹੈ ਨਾ।
ਹੂੰ ਹੂੰ
ਉਹਨੇ ਤਾਂ ਦੰਦ ਨੂੰ ਰੱਸੇ ਵੱਟਣੀਆਂ, ਸਾਡੇ ਹੀ ਵਟਾ ਜਾਂਦਾ। ਹਰ ਨੰਬਰ ਦੇ ਉੱਤੇ ਟੈਨਸ਼ਨ, ਦਿਮਾਗ ਲੋਡ ਲੈਂਦਾ। ਜੇ ਪੁੱਛਦਾ ਤਾਂ ਕਲੇਸ਼ ਹੁੰਦਾ, ਪਤਾ ਨਹੀਂ ਉਹ ਝੂਠੀ ਹੈ, ਪਤਾ ਨਹੀਂ ਸੱਚੀ ਹੈ। ਇੱਕ ਗੱਲਾਂ ਕਰਨਾ ਨਾਰਮਲ ਬੈਠ ਕੇ ਉਹ ਗੱਲ ਵੱਖਰੀ ਹੈ, ਕਿਸੇ ਦੀ ਚੁਗਲੀ ਕਰਨੀ ਉਹ ਗੱਲ ਵੱਖਰੀ ਹੈ।
ਉਹ ਗੱਲ ਵੱਖਰੀ ਹੈ।
ਇੱਕ ਆਪਾਂ ਨਾਰਮਲ ਹਾਸੇ ਠੱਠੇ ਕਰ ਲਏ ਬੈਠ ਕੇ, ਉਹ ਰੂਹ ਦੀ ਖੁਰਾਕ ਨੇ।
ਹੂੰ ਹੂੰ ਹੱਸ ਖੇਡ ਲਏ, ਬਿਲਕੁਲ।
ਜਿਹੜੀ ਚੁਗਲੀ ਆ ਉਹ ਤੁਹਾਡੀ ਰੂਹ ਦਾ ਗਾਲਾ ਹੈ।
ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੇ ਬੰਦੇ ਨੂੰ ਇਹ ਬਿਮਾਰੀ ਲੱਗ ਗਈ, ਉਹਨੂੰ ਪੜ੍ਹਦੇ ਭਾਵੇਂ, ਉਹਦੇ ਮੂਹਰੇ ਹੱਥ ਜੋੜ ਲੈ ਭਾਵੇਂ, ਉਹਦੇ ਪੈਰਾਂ 'ਚ ਚੁੰਨੀ ਧਰ ਲੈ ਭਾਵੇਂ, ਉਸ ਇਨਸਾਨ ਕੋਲ ਜੇ ਤੁਸੀਂ ਆਪਣਾ ਦੁੱਖ ਸੁੱਖ ਕਰ ਲਿਆ ਨਾ, ਜਾਂ ਕਿਸੇ ਦੀ ਤੁਹਾਤੋਂ ਗੱਲੇ ਹੋ ਗਈ ਉਹਦੇ ਕੋਲ, ਉਹ ਜਿੰਨਾ ਚਿਰ ਦੂਏ ਪਾਸੇ ਦੱਸੇ ਨਾ, ਉਹਨੂੰ ਦੰਦਲਾਂ ਪੈ ਪੈ ਜਾਂਦੀਆਂ ਨੇ, ਉਹਨੂੰ ਉਹਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਿੱਧਰ ਨੂੰ ਜਾਵਾਂ, ਜਿੰਨਾ ਚਿਰ ਗਾਹਾਂ ਜਾ ਕੇ ਅਗਲੇ ਨੂੰ ਦੱਸਦਾ ਨਹੀਂ।
ਤੁਸੀਂ ਦੁੱਖ ਬਹੁਤ ਔਖਾ ਹੋ ਜਾਂਦਾ ਉਹਦਾ, ਲੂਰੀਆਂ ਲੈਂਦਾ ਫਿਰਦਾ ਉਹ।
ਹਾਂ, ਗੱਲਾਂ ਕਈ ਤਰ੍ਹਾਂ ਦੀਆਂ ਹੁੰਦੀਆਂ। ਜਿਹੜਾ ਚੁਗਲ ਗੁੰਡਾ ਇਨਸਾਨ ਹੁੰਦਾ, ਉਹਨੂੰ ਇੱਕ ਬਿਮਾਰੀ ਨਹੀਂ ਹੁੰਦੀ, ਉਹਨੂੰ ਕਈ ਬਿਮਾਰੀਆਂ ਹੁੰਦੀਆਂ ਨੇ। ਉਹਨੂੰ ਬਿਮਾਰੀਆਂ ਹੁੰਦੀਆਂ ਗੱਲ ਨੂੰ ਵਧਾ ਚੜਾ ਕੇ ਗਾਹਾਂ ਕਰਨਾ, ਉਹਨੂੰ ਬਿਮਾਰੀ ਹੁੰਦੀ ਹੈ ਸਹੀ ਗੱਲ ਨੂੰ ਤੋੜ ਮਰੋੜ ਕੇ ਪੇਸ਼ ਕਰਨਾ,
ਹੂੰ
ਉਹਨੂੰ ਬਿਮਾਰੀ ਹੁੰਦੀ ਹੈ ਬਈ ਇੱਧਰੋਂ ਸੁਣ ਕੇ ਉੱਧਰ ਗੱਲ ਕਰਨਾ,
ਹੂੰ
ਉਹਨੂੰ ਬਿਮਾਰੀ ਹੁੰਦੀ ਹੈ ਬਈ ਹਰ ਇੱਕ ਕੋਲ ਗੱਲ ਕਰਨਾ, ਇੱਕ ਕੋਲ ਟਿਕਾ ਨਹੀਂ ਆਉਂਦਾ ਉਹਨੂੰ। ਇਹ ਵੀ ਕਹਿ ਦੇਣਾ ਨਾਲ ਲੱਗਦੀ ਉਹ, ਲੈ ਭੈਣੇ ਤੈਨੂੰ ਦੱਸਤਾ ਮੈਂ, ਕਿਸੇ ਨੂੰ ਨਹੀਂ ਦੱਸਿਆ, ਪਰ ਗਾਹਾਂ ਨਾ ਦੱਸੀ,
ਤੇਰਾ ਨੇਮ ਧਰਮ ਕਰਾ ਜਾਣਾ ਨਾਲੇ।
ਤੇਰਾ ਨੇਮ ਧਰਮ ਕਰਾ ਜਾਣਾ, ਸਹੁੰ ਚੁਕਾ ਲੈਣੀ ਆ ਬਾਬਿਆਂ ਦੀ, ਬਈ ਤੂੰ ਗਾਹਾਂ ਨਾ ਦੱਸੀ।
ਹੂੰ
ਫਿਰ ਜਿਹੜੀ ਗਾਹਾਂ ਵਾਲੀ ਹੁੰਦੀ ਆ, ਉਹਨੇ ਗਾਹਾਂ ਜਾਣਾ। ਉਹ ਇੱਕ ਖੇਡ ਨਹੀਂ ਹੁੰਦੀ ਰਵੀ, ਭੱਜਦੇ ਆ ਆਪਾਂ ਹੈ ਨਾ, ਇੱਕ ਨੇ ਡੰਡਾ ਫੜਾਤਾ, ਉਹ ਲੈ ਕੇ ਭੱਜ ਗਿਆ, ਹਾਂ ਡੰਡਾ ਹੁੰਦਾ ਉਹ ਗਾਹਾਂ ਫੜਾਤਾ, ਫਿਰ ਉੱਧਰਲੇ ਨੇ ਗਾਹਾਂ ਫੜਾਤਾ, ਉਹ ਆਪਾਂ ਚੱਕਰ ਕੱਢਦੇ ਆ ਰੇਸਾਂ ਦੇ, ਮੈਨੂੰ ਹੁਣ ਭੁੱਲ ਗਿਆ ਕਿਹੜੀ ਖੇਡ ਕਹਿੰਦੇ ਆ, ਬਹੁਤ ਖੇਡੇ ਆ ਅਸੀਂ।
ਹੂੰ ਆ ਜਾਂਦਾ। ਹਾਂ ਹਾਂ ਅੱਜ ਹੂੰ ਹੂੰ
ਤੇ ਉੱਦਾਂ ਹਾਲ ਹੈ, ਗਾਹਾਂ ਤੋਂ ਗਾਹਾਂ, ਗਾਹਾਂ ਤੋਂ ਗਾਹਾਂ ਇੱਕ ਚੇਨ ਬਣ ਜਾਂਦੀ ਹੈ ਚੁਗਲੀਆਂ ਦੀ।
ਹੂੰ ਉਹ ਚ ਗੱਲ ਲੱਗਦੀ ਹੋ ਜਾਣੀ ਹੈ, ਘਟਦੀ ਕੋਈ ਨਹੀਂ ਹੁੰਦੀ, ਮਸਾਲਾ ਵੱਧਦਾ ਜਾਂਦਾ ਹੁੰਦਾ ਉਹਦੇ ਚ।
ਹਾਂ, ਮੇਰੇ ਕੋਲ ਕਿਸੇ ਨੇ ਗੱਲ ਕਰਤੀ, ਮੈਨੂੰ ਅਗਲਾ ਕਹਿ ਗਿਆ ਵੀ ਗਾਹਾਂ ਨਾ ਦੱਸੀ, ਤੈਨੂੰ ਇਹ ਦੱਸਿਆ। ਫਿਰ ਮੈਂ ਤੁਰਨਾ ਉੱਥੋਂ, ਮੈਂ ਗਾਹਾਂ ਵਾਲੇ ਨੂੰ ਦੱਸਣਾ ਹੈ, ਮੈਂ ਉਹਨੂੰ ਕਹਿਣਾ ਵੀ ਦੇਖ ਤੈਨੂੰ ਇਹ ਦੱਸੀ ਹੈ, ਗਾਹਾਂ ਨਾ ਦੱਸੀ। ਉਹਨੇ ਗਾਹਾਂ ਜਾ ਕੇ ਗੋਲਾ ਭੰਨਣਾ ਹੈ, ਉਹਨੇ ਕਹਿਣਾ ਵੀ ਤੈਨੂੰ ਇਹ ਦੱਸਿਆ, ਗਾਹਾਂ ਨਾ ਦੱਸੀ। ਤਾਂ ਹੀ ਦੁਨੀਆ ਅੱਜ ਕੱਲ੍ਹ ਕਿਸੇ ਕੋਲ ਦਿਲ ਦੀ ਗੱਲ ਕਰਨ ਤੋਂ ਹਟ ਗਈ, ਹਟ ਗਈ।
ਹੂੰ।
ਇਨਸਾਨ ਦਾ ਇਨਸਾਨ ਦਾ ਹਾਜ਼ਮਾ ਚਾਹੀਦਾ।
ਹਾਜ਼ਮਾ ਨਹੀਂ ਰਿਹਾ।
ਕਈ ਵਾਰ ਸਾਨੂੰ ਘਰ 'ਚ ਵੀ, ਘਰ ਪਰਿਵਾਰ 'ਚ ਵੀ ਬਹੁਤ ਗੱਲਾਂ ਢਿੱਡ 'ਚ ਰੱਖਣੀਆਂ ਪੈਂਦੀਆਂ ਨੇ, ਚਾਹ ਕੇ ਵੀ ਨਹੀਂ ਉਹਨਾਂ ਗੱਲਾਂ ਨੂੰ ਅਸੀਂ ਬਾਹਰ ਕੱਢ ਸਕਦੇ। ਕਈ ਵਾਰ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੇਰਾ ਥੋੜ੍ਹਾ ਜਿਹਾ ਸੁਭਾਅ ਹੈ ਨਾ ਪਟਕ ਦੇ ਕੇ ਗੱਲ ਕਹਿ ਦੇਣੀ। ਹੁਣ ਜਿਉਂ ਜਿਉਂ ਬੰਦਾ ਮੈਚਿਓਰ ਹੋਈ ਜਾਂਦਾ, ਬੰਦਾ ਆਪਣੇ ਆਪ 'ਤੇ ਕਾਬੂ ਪਾਈ ਜਾਂਦਾ, ਪਤਾ ਲੱਗੀ ਜਾਂਦਾ ਵੀ ਦੁਨੀਆ ਬਲੱਜ ਹੈ ਇੰਨੀ। ਆਪਾਂ ਤਾਂ ਮੂੰਹ 'ਤੇ ਹੀ ਕਹਿ ਦਈਦਾ, ਠੀਕ ਆ, ਕਿਸੇ ਨੂੰ ਚੰਗਾ ਲੱਗੇ ਕਿਸੇ ਨੂੰ ਮਾੜਾ ਲੱਗੇ, ਮੂੰਹ 'ਤੇ ਹੀ ਗੱਲ ਪਸੰਦ ਕਰੀਦੀ ਹੈ। ਜਾਂ ਕੋਈ ਪਿੱਠ ਪਿੱਛੇ ਗੱਲ ਕਰਦਾ ਫਿਰ ਤਕਲੀਫ ਹੁੰਦੀ ਹੈ, ਕਿਉਂਕਿ ਅਸੀਂ ਜਵਾਬਦੇਹ ਨਹੀਂ ਨਾ ਹੁੰਦੇ ਪਿੱਠ ਪਿੱਛੇ ਗੱਲ ਕਰਨੇ ਵਾਲੇ ਨੂੰ, ਅਤੇ ਜਿਹੜਾ ਸਾਡੇ ਮੂੰਹ 'ਤੇ ਗੱਲ ਕਰੂਗਾ ਅਸੀਂ ਜਵਾਬਦੇਹ ਹੋ ਜਾਂਦੇ ਹਾਂ। ਸੋ ਇਹ ਗੱਲਾਂ ਨੇ ਵੀ ਜਿਹੜੀ ਚੁਗਲੀ ਨਿੰਦਿਆ ਇਹ ਤੋਂ ਦੂਰ ਰਿਹਾ ਕਰੋ। ਚਾਰ ਸਕੇ ਭੈਣ ਭਾਈ ਬੈਠੇ ਆ ਜਾਂ ਆਪਾਂ ਊਂ ਬੈਠੇ ਆ, ਹਾਣ ਪਰਮਾਣ ਬੈਠਾ, ਹਾਸੇ ਠੱਠੇ ਹੋਰ ਕਰ ਲਓ। ਬਈ ਜਿਹੜੀ ਚੁਗਲੀ ਨਿੰਦਿਆ ਇਹ ਤਾਂ ਸਾਡੀ ਗੁਰਬਾਣੀ 'ਚ ਵੀ ਆ ਵੀ ਬੜਾ ਗੰਦ ਖਾਣ ਦੇ ਬਰਾਬਰ ਹੈ ਚੁਗਲੀ ਕਰਨੀ ਹੈ। ਚੁਗਲੀ ਬਹੁਤ ਗੰਦੀ ਚੀਜ਼ ਹੈ, ਚੰਗੇ ਚੰਗੇ ਘਰਾਂ ਨੂੰ ਪਾੜ ਕੇ ਰੱਖ ਦਿੰਦੀ ਹੈ, ਚੰਗੇ ਚੰਗੇ ਰਿਸ਼ਤਿਆਂ ਨੂੰ ਖਿਲਾਰ ਕੇ ਰੱਖ ਦਿੰਦੀ ਹੈ। ਠੀਕ ਹੈ ਜੀ। ਬਈ ਦੁਨੀਆ ਦਾ ਤਾਂ ਇੱਥੇ ਪਹਿਲਾਂ ਹੀ ਨਹੀਂ ਮੂੰਹ ਸਿੱਧੇ ਹੈਗੇ, ਸਭ ਇੱਕ ਦੂਏ ਤੋਂ ਭੱਜਦੇ ਫਿਰਦੇ ਨੇ। ਬਈ ਜਿਹੜੀ ਇਹ ਚੁਗਲੀ ਹੈ ਇਹ ਬਹੁਤ ਮਾੜੀ ਚੀਜ਼ ਹੈ, ਸਿਰ ਪੜਾ ਦਿੰਦੀ ਹੈ। ਠੀਕ ਆ।
ਇਹ ਰਹਿੰਦੀ ਨਹੀਂ ਹੁੰਦੀ, ਜਿਹੜੀ ਗੱਲ ਹੁੰਦੀ ਹੈ ਇੱਕਣ ਚੱਲੀ ਹੋਈ, ਉਹ ਤੁਹਾਨੂੰ ਸਾਲ, ਦੋ ਸਾਲ, ਪੰਜ, ਸੱਤ, ਦਸ ਸਾਲ ਬਾਅਦ ਪਤਾ ਲੱਗੇ ਜਾਂਦੀ ਹੈ ਵੀ ਮੇਰੇ ਫਲਾਣੇ ਖਾਤਰ ਕਿਸੇ ਨੇ ਮੈਨੂੰ, ਫਲਾਣੇ ਨੇ ਮੈਨੂੰ ਐਂ ਕਿਹਾ ਤਾਂ, ਧਮਕਾਣੇ ਨੇ ਐਂ ਕਿਹਾ ਤਾਂ।
ਹਾਂ ਸਰਦਾਰ ਜੀ, ਮੈਂ ਕਿਸੇ ਕੋਲ ਜੇ ਤੁਹਾਡੇ ਖਿਲਾਫ, ਹਾਂ ਜੇ ਹੁਣ ਮੈਂ ਤੁਹਾਡੇ ਖਿਲਾਫ ਕਿਸੇ ਕੋਲ ਗੱਲ ਕਰਤੀ, ਲਾ ਲਾ ਮੈਂ ਉਹਨੂੰ ਸੌਹਾਂ ਖਿਲਾਤੀਆਂ ਵੀ ਤੂੰ ਕਰੀ ਨਾ, ਇਹ ਗੱਲ ਨਿਕਲੇ ਜਾਣੀ ਹੈ।
ਹਾਂ। ਹੂੰ। ਹੂੰ।
ਅੱਜ ਨਹੀਂ, ਛੇ ਮਹੀਨੇ ਨੂੰ, ਸਾਲ ਨੂੰ, ਦੋ ਸਾਲ ਨੂੰ ਇਹ ਗੱਲ ਨਿਕਲੇ ਜਾਣੀ ਹੈ ਕਿ ਨਹੀਂ ਨਿਕਲਦੀ?
ਨਿਕਲ ਜਾਂਦੀ ਹੈ, ਬਿਲਕੁਲ ਨਿਕਲਦੀ ਹੈ।
ਠੀਕ ਹੈ ਜੀ। ਇਹ ਬਿਮਾਰੀ ਭੈੜੀ ਬਹੁਤ ਹੈ, ਇਹ ਬੰਦਿਆਂ 'ਚ ਵੀ ਦੇਖੀ ਗਈ ਹੈ, ਜਨਾਨੀਆਂ 'ਚ ਬਹੁਤਾ ਦੇਖੀ ਗਈ ਹੈ। ਸੋ ਇਹ ਗੱਲਾਂ ਨੇ, ਜੇ ਗੋਲੇ ਭੰਨਣੇ ਹੁੰਦੇ ਆ ਤਾਂ ਆਪਣੇ ਘਰਾਂ 'ਚ ਭੰਨ ਲਿਆ ਕਰੋ। ਬਈ ਅਗਲਾ ਆਪਣੇ ਘਰ ਨੂੰ ਬਚਾ ਕੇ ਰੱਖਦਾ, ਦੂਏ ਦੇ ਘਰਾਂ ਦੀਆਂ ਲੀਰਾਂ ਕਰਦਾ ਫਿਰੀ ਜਾਂਦਾ। ਠੀਕ ਹੈ ਜੀ। ਸੱਚੀ ਗੱਲ ਆਪਾਂ ਕਹਿ ਦਿੰਦੇ ਹਾਂ ਵੀ ਸੱਚੀ ਗੱਲ ਆ, ਸੱਚੀ ਗੱਲ ਕਰਨਾ ਕੋਈ ਪਾਪ ਨਹੀਂ ਹੈਗਾ। ਕਈ ਵਾਰ ਆਪਾਂ ਪਤਾ ਕੀ ਹੈ, ਹੁਣ ਇੱਕ ਇਨਸਾਨ ਨੇ ਮੇਰੀ ਗੱਲ ਪਰਦੇ 'ਚ ਕਰ ਲਈ ਵੀ ਉਹ ਇੱਦਾਂ ਦੀ ਆ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਰਿਲੈਕਸ ਫਿਰਦੀ ਹਾਂ। ਇੱਕ ਨੇ ਆ ਕੇ ਮੈਨੂੰ ਦੱਸਣਾ ਵੀ ਤੈਨੂੰ ਫਲਾਣੀ ਐਂ ਕਹਿੰਦੀ ਹੈ,
ਹੂੰ।
ਉਹ ਗੁਣ ਔਗਣ ਮੇਰੇ 'ਚ ਹੈ ਵੀ ਨਹੀਂ, ਅਗਲੇ ਨੇ ਮੈਨੂੰ ਕਹਿਤਾ, ਦੱਸਣੇ ਵਾਲੇ ਨੇ ਮੈਨੂੰ ਦੱਸਤਾ, ਫਿਰ ਮੈਂ ਬਖਸ਼ੂੰ?
ਫਿਰ ਮੈਂ ਬਖਸ਼ੂ ਥੋੜੀ, ਜਿਹੜਾ ਕੁਛ ਅਸੀਂ ਹੈ ਨਹੀਂ ਉਹ ਕਹਾਈਏ ਕਾਹਤੇ, ਫਿਰ ਤਾਂ ਲੀਰਾਂ ਕਰਾਂਗੇ ਹੀ ਅਗਲੇ ਦੀਆਂ। ਠੀਕ ਹੈ ਬਈ, ਜਾਣੀ ਸਾਰੇ ਪਾਸਿਓਂ ਜਿੱਪ ਲਾ ਜਾਣੀ ਆ ਵੀ ਨਾ ਤਾਂ ਭੈਣੇ ਕਿਸੇ ਨੂੰ ਦੱਸੀ, ਨਾ ਤੂੰ ਟੈਨਸ਼ਨ ਲਈ, ਨਾ ਮੇਰਾ ਨਾਂ ਲਈ। ਫਿਰ ਦੱਸ ਬੰਦਾ ਕਿੱਧਰ ਨੂੰ ਜਾਵੇ, ਵੀ ਤੂੰ ਅੰਦਰੇ ਰੱਖ ਅੱਗ ਧੂੰਆਂ ਜਿਹੜਾ ਹੈਗਾ, ਅੰਦਰੇ ਬਰੂਦ ਬਣੀ ਜਾਵੇ।
ਵੀ ਮੈਂ ਆਪਣਾ ਮਨ ਹੌਲਾ ਕਰ ਲਿਆ, ਤੂੰ ਮਾਰ ਰਹਿ ਚਾਹੇ ਚਾਹੇ ਰਹਿ।
ਹਾਂ, ਸਭ ਤੋਂ ਬੜਾ ਲਾਸਟ 'ਚ ਮੈਂ ਕਹਿੰਦੀ ਆ, ਸਭ ਤੋਂ ਬੜਾ ਦੁਸ਼ਮਣ ਤੁਹਾਡਾ ਕੌਣ ਹੈ? ਉਹ ਨਹੀਂ ਹੈਗਾ ਜਿਹਨੇ ਤੁਹਾਡੇ ਪਿੱਠ ਪਿੱਛੇ ਗੱਲ ਕਹੀ ਹੈ। ਉਹ ਕਹਿ ਗਿਆ, ਤੁਹਾਨੂੰ ਪਤਾ ਨਹੀਂ ਥਾ, ਉਹ ਕਹਿ ਗਿਆ, ਜਿੱਦਣ ਮੂੰਹ ਤੇ ਕਹਿੰਦਾ ਉਦਣ ਦੇਖੀ ਜਾਂਦੀ। ਸਭ ਤੋਂ ਬੜਾ ਦੁਸ਼ਮਣ ਉਹ ਹੁੰਦਾ ਇਨਸਾਨ ਜਿਹੜੀ ਉਹਦੀ ਕਹੀ ਹੋਈ ਗੱਲ ਆ ਕੇ ਤੁਹਾਨੂੰ ਦੱਸ ਜਵੇ ਯਾਰ, ਤੁਹਾਡਾ ਮੂੰਹ ਬੰਦ ਕਰ ਜਵੇ। ਸਭ ਤੋਂ ਬੜਾ ਦੁਸ਼ਮਣ ਉਹ ਹੁੰਦਾ। ਜੇ ਤੁਹਾਨੂੰ ਤੁਹਾਡੇ ਕੋਲ ਆ ਕੇ ਚੁਗਲੀ ਕਰਨੇ ਵਾਲਾ ਤੁਹਾਨੂੰ ਪਿਆਰੇ ਕਰਦਾ ਹੋਵੇ ਤਾਂ ਉਹ ਕਹਿਣੇ ਵਾਲੇ ਬੰਦੇ ਨੂੰ ਗੱਲ ਉੱਥੇ ਹੀ ਮੋੜ ਦੇਵੇ ਵੀ ਮੇਰੀ ਸੁਣ ਲੈ ਗੱਲ, ਕਹਿਣਾ ਦੱਸ ਗਾਹਾਂ, ਨਹੀਂ ਆ ਝੂਠੀਆਂ ਮੁੱਠੀਆਂ ਜੀਆਂ ਨਾ ਮਾਰ।
ਹੂੰ ਅੱਧਾ ਰਹਿ ਜਾਂਦਾ ਬੰਦਾ,
ਅੱਧਾ ਰਹਿ ਜਾਂਦਾ ਬੰਦਾ, ਗਾਹਾਂ ਨੂੰ ਗੱਲ ਨਹੀਂ ਕਰਦਾ।
ਪਰ ਜਿਹਨੂੰ ਸੀ ਆਈਡੀਆਂ ਲੈਣ ਦਾ ਭੁੱਸ ਪਿਆ ਹੋਵੇ ਉਹ ਤਾਂ ਫਿਰ ਹੋਰ ਛੇੜ ਛੇੜ ਕੇ ਭੁੱਸ ਲੈਂਦਾ, ਸਵਾਦ ਲੈਂਦਾ ਨਾ।
ਠੀਕ ਹੈ, ਤੀਵੀਆਂ ਦਾ ਕੀ ਲਹਿਜਾ ਗੱਲ ਕਰਨ ਦਾ, ਨਾਲੇ ਆ ਕੇ ਤੁਹਾਡੇ ਨਾਲ ਗੱਲ ਕਰਨਗੀਆਂ, ਨਾਲੇ ਟਿਕਾ ਕੇ ਪੂਰੇ ਤੁਹਾਡੇ ਚਿਹਰੇ ਦੇ ਰਿਐਕਸ਼ਨ ਦੇਖਣਗੀਆਂ ਵੀ ਇਹਦਾ ਚਿਹਰਾ ਕੀ ਕਹਿੰਦਾ।
ਹੂੰ ਗੱਲ ਕਰਦਿਆਂ ਕਰਦਿਆਂ ਮੂੰਹ ਤੇ ਧਿਆਨ ਜ਼ਿਆਦਾ ਹੋਊਗਾ।
ਕੈਮਰੇ ਵਾਂਗੂ ਅੱਖਾਂ ਘੁੰਮਦੀਆਂ ਹੁੰਦੀਆਂ ਮੂੰਹ ਤੇ, ਕੈਮਰੇ ਵਾਂਗੂ। ਤਜਰਬਾ ਹੈ ਜ਼ਿੰਦਗੀ ਦਾ ਇਹ। ਐਡੇ ਕੁ ਰਹੇ ਖੂਹੇ ਲੋਕਾਂ ਨਾਲ ਬਾਹ ਪਿਆ, ਛੱਡ ਦੋ ਗੱਲ ਨੂੰ। ਵੀ ਸੋਈ ਗੱਲਾਂ ਨੇ, ਚੁਗਲੀ ਨਿੰਦਿਆ ਤੋਂ ਦੂਰ ਰਿਹਾ ਕਰੋ ਜੀ। ਗੰਦ ਖਾਣ ਦੇ ਬਰਾਬਰ ਹੈ ਜਿਹੜੀਆਂ ਚੁਗਲੀਆਂ ਨੇ, ਇਹ ਝੂਠੀਆਂ ਚੁਗਲੀਆਂ ਤਾਂ ਬਾਹਲੀਆਂ ਖਤਰਨਾਕ ਨੇ। ਸੱਚੀ ਗੱਲ ਹੋਵੇ ਤਾਂ ਮੂੰਹ ਤੇ ਬੰਦਾ ਕਰਾ ਵੀ ਲੈਂਦਾ। ਗੱਲ ਉਹੀ ਮੂੰਹੋਂ ਕੱਢਿਆ ਕਰੋ ਵੀ ਕੱਲ੍ਹ ਨੂੰ ਕਿਸੇ ਨੂੰ ਪਤਾ ਲੱਗ ਗਿਆ, ਮੈਨੂੰ ਮੂੰਹੋਂ ਤੂੰ ਹੀ ਹੋਣਾ ਪੈ ਗਿਆ, ਤਾਂ ਮੈਂ ਹਿੱਕ ਠੋਕ ਕੇ ਖੜ ਸਕਾਂ ਵੀ ਤਾਂ ਕਿਹਾ ਕਿਹਾ ਤਾਂ ਟੱਕਰ ਲੈ ਸਕੀਏ।
ਹੂੰ ਹੂੰ ਉਹਦੇ ਨਾਲ ਟੱਕਰ ਲੈ ਸਕੋ ਖੜ ਕੇ ਤੁਸੀਂ।
ਗੱਲ ਉਹੀ ਮੂੰਹੋਂ ਕੱਢਿਆ ਕਰੋ। ਝੂਠੀਆਂ ਮੁੱਠੀਆਂ ਗੱਲਾਂ ਕਿਸੇ ਨੂੰ ਲਾ ਕੇ ਕੋਲੋਂ ਕੋਲੋਂ ਹੀ ਮਨ ਘੜਤ ਕਹਾਣੀਆਂ ਬਣਾ ਕੇ ਕਿਸੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਔਰ ਜ਼ਿਆਦਾ ਅਗਲਾ ਫਿਰ ਹੋ ਜਾਂਦਾ ਸਿੱਧਾ, ਫਿਰ ਤੁਹਾਨੂੰ ਭੱਜਣ ਨੂੰ ਰਾਹ ਨਹੀਂ ਥਿਆਉਂਦਾ।
ਹੂੰ
ਹਰ ਇੱਕ ਟੌਪਿਕ ਤੇ ਅਸੀਂ ਗੱਲ ਕਰਦੇ ਹਾਂ, ਸਾਡੀ ਦੋ ਸੌ ਦੇ ਨੇੜੇ ਤੇੜੇ ਵੀਡੀਓ ਲੱਗਣੇ ਵਾਲੀ ਆ। ਅਸੀਂ ਹਰ ਇੱਕ ਟੌਪਿਕ ਤੇ ਗੱਲ ਕਰਦੇ ਹਾਂ, ਹਰ ਇੱਕ ਤੇ ਕਰਾਂਗੇ ਵੀ, ਹਰ ਇੱਕ ਗੱਲ ਆਪਣੇ ਤੇ ਨੂੰ ਨਾ ਲਿਜਾਇਆ ਕਰੋ।
ਨਾਲੇ ਕੋਈ ਵੀ ਵੀਡੀਓ ਹੈ, ਜਿਵੇਂ ਹੁਣ ਅੱਜ ਵੀਡੀਓ ਤਿਆਰ ਕਰਦੇ ਘੱਟੋ ਘੱਟ ਪੰਜ ਸੱਤ ਦਿਨ ਤੱਕ ਚੜ੍ਹਨੀ ਹੈ, ਦਸ ਦਸ ਦਿਨ ਪੰਦਰਾਂ ਪੰਦਰਾਂ ਦਿਨ ਸ਼ਾਰਟ ਚੜੇ ਰਹਿੰਦੇ ਨੇ ਪਹਿਲਾਂ।
ਹਾਂ,
ਉਹ ਕਈ ਵਾਰ ਬੰਦੇ ਦੀ ਇਹੀ ਜਿਹਾ ਟਾਈਮ ਆ ਜਾਂਦਾ, ਕਰੈਕਟ ਟਾਈਮ ਤੇ ਕਰੈਕਟ ਸ਼ਾਰਟ ਚੜ ਜਾਂਦਾ, ਉਹ ਬੰਦੇ ਨੂੰ ਟੱਚ ਕਰ ਜਾਂਦਾ।
ਸਾਡੀਆਂ ਸਾ ਹੁਣ ਅਸੀਂ ਆ ਇਕੱਲੇ ਤੇ ਇਕੱਲੇ, ਸਾਡੇ ਅਸੀਂ ਦੁੱਖਾਂ 'ਚ ਵੀ ਜਾਣਾ, ਸੁੱਖਾਂ 'ਚ ਵੀ ਜਾਣਾ। ਸਾਡੇ ਕੋਲ ਤਾਂ ਵੀਹ ਵੀਹ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਦੀਆਂ ਵੀਡੀਓ ਸ਼ਾਰਟ ਪਹਿਲਾਂ ਤਿਆਰ ਪਏ ਹੁੰਦੇ ਆ। ਠੀਕ ਹੈ, ਉਹ ਕਿਤੇ ਚੱਲਦਾ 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 ਉਹ ਮੌਕੇ ਤੇ ਆ ਕੇ ਵੀਡੀਓ ਪੈ ਜਾਂਦੀ ਆ, ਅਗਲੇ ਨੂੰ ਆਏ ਹੋ ਜਾਂਦਾ ਪਤਾ ਨਹੀਂ ਫਲਾਣੇ ਨੂੰ ਸੁਣਾਉਂਦੇ ਨੇ, ਧਮਕੇ ਨੂੰ ਸੁਣਾਉਂਦੇ ਨੇ, ਗੱਲ ਨੂੰ ਹੋਰੇ ਮੋੜ ਦੇ ਦੇਣਾ।
ਹੂੰ
ਇਹ ਕੰਮ ਨਾ ਕਰਿਆ ਕਰੋ ਬੀਬੀਆਂ ਭੈਣਾਂ, ਠੀਕ ਹੈ ਜੀ।
ਹੂੰ
ਬਈ ਫੇਰ ਗਾਹਾਂ ਵਾਲਾ ਬੰਦਾ ਬਾਹਲਾ ਚਿਰ ਨਹੀਂ ਚੁੱਪ ਰਹਿੰਦਾ ਹੁੰਦਾ। ਸੋ ਹੀ ਗੱਲਾਂ ਨੇ, ਹੋਰੇ ਪਾਸੇ ਨੂੰ ਨਾ ਗੱਲ ਨੂੰ ਲੈ ਜਿਆ ਕਰੋ, ਇਹ ਰਿਕਵੈਸਟ ਹੈ ਤੁਹਾਡੇ ਮੂਹਰੇ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।